ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਆ ਕੇ ਰੌਲਾ ਪੈਂਦਾ ਨਾ, ਹਰ ਸਾਲ ਇਹਨਾਂ ਗਰੀਬਾਂ ਨਾਲ ਧੱਕਾ ਹੁੰਦਾ। ਜਿਹੜੇ ਪੱਲੇਦਾਰੀ ਦਾ ਕੰਮ ਕਰਦੇ ਆ, ਢੋਆ ਢੁਆਈ ਦਾ ਕੰਮ ਕਰਦੇ ਆ, ਹੁਣ ਆਹ ਸੀਜ਼ਨ ਸ਼ੁਰੂ ਹੋਣਾ ਆਪਣਾ ਝੋਨੇ ਦਾ, ਤੇ ਟੈਂਡਰ ਕੋਈ ਲੈ ਜਾਂਦਾ, ਕੋਈ ਠੇਕੇਦਾਰ ਲੈ ਜਾਂਦਾ, ਕੋਈ ਯੂਨੀਅਨ ਦੇ ਪ੍ਰਧਾਨ ਲੈ ਜਾਂਦੇ ਆ। ਇਹ ਗਰੀਬ ਵਿਚਾਰੇ ਉਹ ਉੱਤੋਂ ਲੈਂਦੇ ਆ ਕੋਈ 3 ਰੁਪਏ 90 ਪੈਸੇ, ਕੋਈ 3.5 ਰੁਪਏ। ਥੱਲੇ ਇਹਨਾਂ ਨੂੰ ਵਿਚਾਰਿਆਂ ਨੂੰ ਮਿਲਦਾ ਕਿ 80 ਪੈਸੇ ਹੀ ਮਿਲਦੇ ਆ ਕਈਆਂ ਨੂੰ ਤਾਂ। ਕਈ ਕੋਈ ਮਾੜਾ ਮੋਟਾ ਰੌਲਾ ਗੋਲਾ ਪੈ ਜੇ, ਕੋਈ ਰੁਪਈਆ, 1 ਰੁਪਈਆ 10 ਪੈਸੇ, 20 ਪੈਸੇ ਮਿਲ ਜਾਂਦੇ ਆ। ਜਿਹਨੇ ਬੋਰੀਆਂ ਚੱਕਣੀਆਂ, ਜਿਹਦੇ ਹੱਡ ਟੁੱਟਦੇ ਨੇ, ਜਿਹੜਾ ਵਿਚਾਰਾ ਸਾਰੇ ਤੜਕਿਓਂ ਲੈ ਕੇ ਆਥਣ ਤੱਕ ਭਾਰ ਚੱਕਦਾ, ਉਹਨੂੰ ਤਾਂ ਮਿਲਦਾ ਰੁਪਈਆ ਜਾਂ 90 ਪੈਸੇ। ਜਿਹਦੇ ਕੋਲ ਟੈਂਡਰ ਹੁੰਦਾ, ਉਹ ਸਰਕਾਰ ਤੋਂ ਲੈਂਦਾ 3 ਰੁਪਈਏ ਜਾਂ 3.5 ਜਾਂ 4 ਰੁਪਈਏ ਮਿਲਦੇ ਆ। ਹਰ ਸਾਲ ਰੌਲਾ ਪੈਂਦਾ। ਪਿਛਲੇ ਸਾਲ ਵੀ ਰੌਲਾ ਪਿਆ ਸੀ, ਇੱਥੇ ਆਏ, ਉਦੋਂ ਡੀਸੀ ਸਾਹਿਬ ਹੁੰਦੇ ਸੀਗੇ ਅਹਿਮਦ ਪਰੇ, ਉਹਨਾਂ ਨੇ ਵੀ ਧਿਆਨ ਚ ਲਿਆਂਦਾ। ਉਹ ਕਹਿੰਦੇ ਅਸੀਂ ਗੱਲ ਸਰਕਾਰ ਕੋਲ ਰੱਖਾਂਗੇ, ਪਰ ਸਰਕਾਰ ਕੋਲ ਗੱਲ ਕਿਹਨੇ ਰੱਖਣੀ, ਉਦੋਂ ਅਫਸਰ ਬਦਲ ਜਾਂਦੇ ਆ। ਹੁਣ ਨਵੇਂ ਅਫਸਰ ਆ ਗਏ, ਇਹ ਵੀ ਕਹਿੰਦੇ ਰੱਖਾਂਗੇ। ਇਹ ਸਰਕਾਰ ਇਹ ਕਿਉਂ ਨਹੀਂ ਸੋਚ ਰਹੀ ਵੀ ਲਗਾਤਾਰ ਲੁੱਟ ਹੋ ਰਹੀ ਆ, ਮੋਟਾ ਚੜ੍ਹਾਵਾ ਚੜ੍ਹਦਾ ਜਿਹੜਾ ਵੀ ਐਮਐਲਏ ਆ ਇੱਥੇ। ਹੁਣ ਇਹਨਾਂ ਦਾ ਬਲਜਿੰਦਰ ਕੌਰ ਆ ਤਲਵੰਡੀ ਸਾਬੋ ਤੋਂ। ਇਹ ਸਾਰੇ ਜਿਹੜੇ ਪੱਲੇਦਾਰ ਇਕੱਠੇ ਹੋਏ ਨੇ ਤਲਵੰਡੀ ਦੇ ਤੇ ਰਾਮੇ ਦੇ ਹੋਏ ਆ। ਰਾਮੇ ਟਰੱਕ ਯੂਨੀਅਨ ਦਾ ਪ੍ਰਧਾਨ ਆ, ਕੀ ਨਾਂ? ਗੁਰਲਾਬ ਸਿੰਘ। ਉਹ ਸਾਰਾ ਟਰੱਕਾਂ ਦਾ ਟੈਂਡਰ ਵੀ ਉਹੀ ਪਾਈ ਬੈਠਾ, ਲੇਬਰ ਦਾ ਟੈਂਡਰ ਵੀ ਉਹੀ ਪਾਈ ਬੈਠਾ। ਉਹ ਆਪਦੀ ਮਰਜ਼ੀ ਨਾਲ ਕਹਿੰਦਾ ਜੀ ਮੈਂ ਤਾਂ ਬਾਹਰਲੇ ਬੰਦੇ ਲਿਆ ਕੇ ਇੱਥੇ ਢੋਆ ਢਵਾਈ ਕਰਾ ਲੂੰਗਾ। ਜਿਹੜੇ ਬੰਦੇ 40 ਸਾਲ ਤੋਂ ਕੰਮ ਕਰਦੇ ਆ ਪੱਲੇਦਾਰੀ ਦਾ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਕੱਢ ਕੇ ਇੱਕ ਮਿੰਟ 'ਚ ਪਰੇ ਮਾਰਦੇ ਆ। ਪ੍ਰਸ਼ਾਸਨ ਕੋਈ ਸੁਣਨ ਨੂੰ ਤਿਆਰ ਨਹੀਂ। ਪ੍ਰਸ਼ਾਸਨ ਇਹ ਕਹਿ ਦਿੰਦਾ ਵੀ ਠੀਕ ਹੈ ਜੀ, ਉਹਨੇ ਟੈਂਡਰ ਪਾਇਆ ਜੀ, ਉਹਨੂੰ ਟੈਂਡਰ ਨਿਕਲਿਆ ਜੀ, ਉਹ ਆਪਦੀ ਮਰਜ਼ੀ ਨਾਲ ਜਿਹਤੋਂ ਮਰਜ਼ੀ ਢੋਆ ਢਵਾਈ ਕਰਾ ਲੇ। ਇਹ ਕਿੱਥੋਂ ਦਾ ਕਾਨੂੰਨ ਹੈ? 40-40 ਸਾਲ ਤੋਂ ਇੱਥੋਂ ਦੇ ਮਜ਼ਦੂਰੀ ਕਰਦੇ ਆ, ਇਸੇ ਸਿਰ ਤੇ ਉਹਨਾਂ ਦੇ ਘਰ ਚੱਲਦੇ ਆ, ਚੁੱਲ੍ਹੇ ਬਲਦੇ ਆ। ਇਹ ਵਿਚਾਰੇ ਜਾਣਗੇ ਕਿੱਥੇ ਫਿਰ?
ਲੱਖਾ ਜੀ, ਇਹ ਦੱਸੋ, ਦੇਖੋ ਟੈਂਡਰ ਹੈ, ਟੈਂਡਰ ਕਾਹਦਾ ਟੈਂਡਰ ਹੈ? ਇਹ ਤਾਂ ਦੇਖੋ ਪਿਛਲੇ ਸੀਜ਼ਨ ਤੋਂ ਜਿਹੜਾ ਕੰਮ ਕਰ ਰਹੇ, ਇਹਨਾਂ ਨੂੰ ਕੰਮ ਨਹੀਂ ਮਿਲਿਆ। ਕੀ ਤੁਸੀਂ ਕੀ ਕਾਰਨ ਸਮਝਦੇ ਵੀ ਕਿਉਂ ਨਹੀਂ ਮਿਲਿਆ?
ਇੱਥੇ ਪਹਿਲੀ ਗੱਲ ਤਾਂ ਟੈਂਡਰ ਪੈਂਦੇ ਹੀ ਨਹੀਂ, ਆਮ ਬੰਦੇ ਨੂੰ ਤਾਂ ਇੱਥੇ ਵੜਨ ਹੀ ਨਹੀਂ ਦਿੰਦੇ। ਕਿੰਨੇ ਵਾਰੀ ਇੱਥੇ ਬਠਿੰਡੇ ਡੀਸੀ ਦਫ਼ਤਰ ਦੇ ਵਿੱਚ ਆਪਦੇ ਬੰਦੇ ਲਾ ਕੇ ਤੇ ਪੁਲਿਸ ਲਾ ਕੇ ਤੇ ਦੂਜੇ ਬੰਦਿਆਂ ਨੂੰ ਟੈਂਡਰ ਭਰਨ ਹੀ ਨਹੀਂ, ਪਾਉਣ ਨਹੀਂ ਦਿੱਤਾ ਜਾਂਦਾ। ਆਪਦੇ ਬੰਦਿਆਂ ਨੂੰ ਟੈਂਡਰ ਕਢਾ ਲੈਂਦੇ ਨੇ ਉਹ। ਮੋਟਾ ਰੁਪਈਆ ਇੱਥੇ। ਪਹਿਲਾਂ ਚੰਦ ਭਾਣ ਦਾ ਇੱਕ ਠੇਕੇਦਾਰ ਹੁੰਦਾ ਸੀ ਗਮਧੂਰ, ਇੱਕ ਹੁੰਦਾ ਸੀ ਜੈਤੋ ਦਾ, ਉਹਦਾ ਨਾਂ ਪਤਾ ਨਹੀਂ ਕੀ ਸੀਗਾ।
ਵਿਧੀ।
ਹੈਂ? ਰਜੀਵ, ਰਜੀਵ। ਇਹ ਦੋ ਤਿੰਨ ਬੰਦਿਆਂ ਨੇ ਇੱਕ ਜ਼ਿਲ੍ਹਾ ਨਹੀਂ, ਮਾਨਸਾ, ਬਠਿੰਡਾ, ਮੋਗਾ, ਫਰੀਦਕੋਟ, ਚਾਰ ਪੰਜ ਜ਼ਿਲ੍ਹੇ ਲਗਾਤਾਰ ਜਿਹੜੀ ਮਰਜ਼ੀ ਸਰਕਾਰ ਆ ਜਾਂਦੀ, ਇਹਨਾਂ ਕੋਲ ਹੀ ਰਹੇ ਨੇ। ਪਹਿਲਾਂ ਚੜ੍ਹਾਵਾ ਮਲੂਕੇ ਨੂੰ ਚੜ੍ਹਾਉਂਦੇ ਰਹੇ, ਫਿਰ ਕਾਂਗੜ ਚੜ੍ਹਾਉਣ ਲੱਗ ਗਏ, ਫਿਰ ਹੁਣ ਜਿਹੜੀ ਨਵੀਂ ਸਰਕਾਰ ਬਣ ਗਈ, ਚੜ੍ਹਾਵਾ ਇੱਧਰ ਚੜ੍ਹਦਾ ਬਲਕਾਰ ਸਿੱਧੂ ਵਰਗਿਆਂ ਕੋਲੇ, ਉੱਧਰੋਂ ਚੜ੍ਹਦਾ ਬਲਜਿੰਦਰ ਵਰਗਿਆਂ ਕੋਲ, ਔਰ ਜਿਹੜੀ ਹੈਗੀ ਤਲਵੰਡੀ ਸਾਬੋ ਤੋਂ ਉੱਧਰੋਂ ਜਿਹੜਾ ਮਾਈਸਰ ਖਾਨੇ ਵਾਲਾ ਐਮਐਲਏ ਆ, ਇਹ ਵਿਚਾਰੇ ਮਾਰੇ ਤਾਂ ਗਰੀਬ ਜਾਂਦੇ ਨੇ।
ਇਹ ਸਾਰੇ ਇਹ ਦੱਸੋ ਵੀ ਕੋਈ ਟੈਂਡਰ ਤੁਸੀਂ ਕਹਿੰਦੇ ਹੋਇਆ, ਇਹ ਕਿੰਨੇ ਕੁ ਪੱਲੇਦਾਰ ਆ, ਇਹ ਟੈਂਡਰ ਇਹਨਾਂ ਨੂੰ ਨਹੀਂ ਮਿਲਦਾ, ਤਾਂ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਐਕਸ਼ਨ ਕੀਤਾ ਜਾਊਗਾ?
ਅਸੀਂ ਪਿਛਲੇ ਸਾਲ ਵੀ ਇਹੀ ਗੱਲ ਕਹੀ ਸੀ ਵੀ ਜੇ ਜਿਹੜੀ ਢੋਆ ਢਵਾਈ ਦਾ ਕੰਮ ਕਰਨਗੇ, ਸਾਡੇ ਪੰਜਾਬ ਦੇ ਪੱਲੇਦਾਰ ਕਰਨਗੇ, ਸਾਡੇ ਮਜ਼ਦੂਰ ਭਰਾ ਕਰਨਗੇ। ਅਸੀਂ ਨਹੀਂ, ਇਹ ਸਰਕਾਰ ਨੂੰ ਵੀ ਆ ਤੇ ਪ੍ਰਸ਼ਾਸਨ ਨੂੰ ਵੀ, ਅਸੀਂ ਉੱਥੋਂ ਮਾਲ ਨਹੀਂ ਚੱਕਣ ਦੇਣਾ। ਅਸੀਂ ਇਹ ਜੇ ਬਾਹਰਲੇ ਬੰਦੇ ਲਿਆ ਕੇ ਉੱਥੇ ਕੋਈ ਮਾਲ ਦੀ ਢੋਆ ਢਵਾਈ ਕਰਨਗੇ, ਉਹਦੇ ਗੁੰਡਾਗਰਦੀ ਵੀ ਕਰਦੇ ਆ, ਬੰਦਿਆਂ ਦੀ ਕੁੱਟਮਾਰ ਵੀ ਕਰਦੇ ਆ, ਉਹਦਾ ਜ਼ਿੰਮੇਵਾਰ ਕਿਸੇ ਦਾ ਨੁਕਸਾਨ ਹੈ, ਕੋਈ ਗਰੀਬ ਬੰਦਾ ਨੁਕਸਾਨਿਆ ਜਾਂਦਾ, ਉਹਦਾ ਜ਼ਿੰਮੇਵਾਰ ਇੱਥੋਂ ਦੇ ਯੂਨੀਅਨ ਦੇ ਪ੍ਰਧਾਨ ਨੇ, ਇੱਥੋਂ ਜਿਹੜੇ ਐਮਐਲਏ ਨੇ ਜਾਂ ਇੱਥੋਂ ਦੇ ਬੈਠੇ ਡੀਸੀ ਨੇ ਬਠਿੰਡੇ ਦੇ, ਉਹ ਹੋਣਗੇ ਕੱਲ ਨੂੰ। ਇਸ ਕਰਕੇ ਨਾ ਧਿਆਨ 'ਚ ਲਿਆਂਦਾ ਵੀ ਲਗਾਤਾਰ ਪਰਸੋਂ ਇਹਨਾਂ ਨੇ ਸਪੈਸ਼ਲ ਲੱਗੀ ਸੀਗੀ, ਪਰਸੋਂ ਸਪੈਸ਼ਲ ਵਾਲੀ ਗੱਲ ਸੁਣਾਓ ਤੁਸੀਂ, ਕੀ ਹੋਈ ਆ, ਆਪਣੀ ਜ਼ਬਾਨੀ ਸੁਣਾਓ।
ਪਰਸੋਂ ਮੈਂ ਸਪੈਸ਼ਲ ਲੱਗੀ ਸੀਗੀ ਰਾਮੇ ਤੋਂ ਤਲਵੰਡੀ, ਠੀਕ ਹੈ ਜੀ। ਅਸੀਂ ਉਹ ਸਪੈਸ਼ਲ ਨਹੀਂ ਭਰੀ, ਅਸੀਂ ਨਹੀਂ ਭਰਦੇ ਸੀ ਸਪੈਸ਼ਲ, ਨਾ ਰਾਮੇ ਭਰੀ ਆ ਨਾ ਤਲਵੰਡੀ ਭਰੀ। ਅਸੀਂ ਗਾਂਹ ਵਾਸਤੇ ਵੀ ਜੇ ਅਸੀਂ ਕੰਮ ਨਹੀਂ ਕਰਨਾ ਵਾ ਇਹ ਧੱਕੇ ਨਾਲ।
ਕੰਮ ਇਸ ਕਰਕੇ ਨਹੀਂ ਨਾ ਕਰਦੇ ਕੰਮ। ਹੁਣ ਮੈਨੂੰ ਦੱਸੋ ਯਾਰ, ਮੈਂ ਤੁਹਾਨੂੰ ਬਾਰ-ਬਾਰ ਉਹੀ ਗੱਲ ਕਰਦਾ, ਜਿਹਦੀਆਂ ਢੂੰਗਾਂ ਟੁੱਟ ਗਈਆਂ, ਹੱਡ ਟੁੱਟ ਗਏ, ਕੁੱਬੇ ਹੋ ਗਏ ਯਾਰ, ਸਾਰੀ 40-40 ਸਾਲ ਦੇ ਕੰਮ ਕਰਦੇ, ਉਹਨੂੰ ਤਾਂ ਅੱਧ ਵੀ ਨਹੀਂ ਮਿਲਦਾ। ਸਰਕਾਰ ਤੋਂ ਲੈਂਦੇ 4 ਰੁਪਏ, ਥੱਲੇ ਦਿੰਦੇ ਰੁਪਈਆ।
ਲੱਖਾ ਜੀ, ਇਹ ਦੱਸੋ, ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਦੂਜੇ ਪਾਸੇ ਭ੍ਰਿਸ਼ਟਾਚਾਰ ਹੋ ਰਿਹਾ।
ਇਹ ਕੰਮ ਕਿਉਂ ਕਰਨਗੇ? ਕਿਹੜਾ ਭ੍ਰਸ਼ਟਾਚਾਰ ਦੀ ਗੱਲ ਕਰਦੇ ਆ? ਸ਼ਰੇਆਮ ਤਾਂ ਐਮਐਲਏ ਪੈਸੇ ਲਈ ਜਾਂਦੇ ਆ। ਆਹ ਹੁਣ ਮੋਟਾ ਰੁਪਈਆ ਚੜਦਾ, ਕਿਉਂ ਨਹੀਂ ਸੁਣਵਾਈ ਹੁੰਦੀ ਇਹਨਾਂ ਗਰੀਬਾਂ ਦੀ ਬਈ? ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਹੱਲ ਕਰੂੰਗਾ, ਇਹ ਮਸਲਿਆਂ ਦੇ ਉੱਤੇ ਆਪ ਖੁਦ ਬੋਲਦਾ ਰਿਹਾ। ਅੱਜ ਹੱਲ ਕਿਉਂ ਨਹੀਂ ਕੀਤਾ? 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂ ਨਹੀਂ ਇਹ ਕਹਿੰਦੇ ਵੀ ਜਿਹੜਾ ਟੈਂਡਰ ਪਊਗਾ ਮਜ਼ਦੂਰਾਂ ਦਾ, ਮਜ਼ਦੂਰ ਪਾਉਣਗੇ ਟੈਂਡਰ, ਆਪਦਾ ਟੈਂਡਰ ਆਪ ਪਾ ਕੇ ਆਪ ਕੰਮ ਕਰਨਗੇ? ਇਹ ਹੱਲ ਕਿਉਂ ਨਹੀਂ ਹੁੰਦਾ?
ਜੇ
ਇਹੀ ਗੱਲ ਡੀਸੀ ਬਠਿੰਡੇ ਨੇ ਪਿਛਲੇ ਸਾਲ ਕੋਲ ਕਹੀ ਸੀਗੀ ਵੀ ਮੈਂ ਤੁਹਾਡੀ ਇਹ ਗੱਲ ਜਿਹੜੀ ਸਰਕਾਰ ਨਾਲ ਮੀਟਿੰਗ ਉਹ ਚ ਰੱਖੂੰਗਾ ਵੀ ਜਿਹੜਾ ਟੈਂਡਰ ਆ ਮਜ਼ਦੂਰਾਂ ਦਾ ਉਹ ਆਪ ਪਾਇਆ ਕਰਨਗੇ, ਆਪ ਦਾ ਕੰਮ ਆਪ ਲਿਆ ਕਰਨਗੇ। ਇਹਨਾਂ ਦਾ ਟੈਂਡਰ ਕੋਈ ਟਰੱਕ ਦਾ ਪ੍ਰਧਾਨ ਲੈ ਜਾਂਦਾ, ਕੋਈ ਠੇਕੇਦਾਰ ਲੈ ਜਾਂਦਾ। ਇਹ ਵਿਚਾਰੇ ਪਹਿਲੀ ਗੱਲ ਤਾਂ ਗਰੀਬ ਆ, ਇੰਨਾ ਪੈਸੇ ਨਹੀਂ ਇਕੱਠਾ ਕਰ ਸਕਦੇ। ਜੇ ਕਰਦੇ ਵੀ ਆ, ਇੱਥੇ ਉਹਨੂੰ ਕੋਈ ਵੜਨ ਨਹੀਂ ਦਿੰਦਾ, ਟੈਂਡਰ ਕੋਈ ਪਾਉਣ ਨਹੀਂ ਦਿੰਦਾ, ਚੋਰ ਨੂੰ ਟੈਂਡਰ ਕੱਢ ਕੇ ਉਹਨਾਂ ਨੂੰ ਦੇ ਦਿੰਦੇ ਆ।
ਲੱਖੇ ਤੁਸੀਂ ਕਿਹਾ ਚੱਕਣ ਨਹੀਂ ਦੇਵਾਂਗੇ, ਮਤਲਬ ਵਿਰੋਧ ਕੀਤਾ ਜਾਊਗਾ ਸਰਕਾਰ ਦਾ, ਹਨਾ?
ਕਿਉਂ ਚੱਕਣ ਦੇਵਾਂਗੇ? ਇਹ ਗਰੀਬਾਂ ਦੇ ਹੱਕਾਂ ਤੇ ਡਾਕਾ ਹੈ, ਸਾਡੇ ਪੰਜਾਬ ਦੇ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਹੈ।
ਅਫਸਰ ਵੀ ਮਿਲੀ ਭੁਗਤ ਨਾਲ ਹੀ ਚੱਲਦਾ।
ਵੋਟਾਂ ਵੇਲੇ ਤਾਂ ਇਹਨਾਂ ਨੂੰ ਆ ਕੇ ਇਹਨਾਂ ਦੇ ਘਰਾਂ ਦੇ ਜਵਾਕਾਂ ਗਲੀਆਂ ਚੜਦੇ ਹੁੰਦੇ ਆ, ਚਾਚਾ ਤਾਇਆ ਬਾਈ ਆਹੀ ਮੈਂ ਗਰੀਬਾਂ ਦੇ ਘਰੇ ਰੋਟੀਆਂ ਭੁੰਜੇ ਬਹਿ ਕੇ ਖਾਂਦੇ ਹੁੰਦੇ ਆ। ਅੱਜ ਗਰੀਬਾਂ ਦੀ ਬਾਂਹ ਫੜਨ ਵਾਲਾ ਕਿਹੜਾ ਇੱਥੇ ਕੋਈ ਸਾਰ ਲੈਂਦਾ? ਇਹ ਕਈ ਸਾਲ ਤੋਂ ਵਿਲਕਦੇ ਆ ਰਿਹਾ, ਕਿੰਨੇ ਸਾਲਾਂ ਤੋਂ ਇਹ ਵੱਡੇ ਪੱਧਰ ਤੇ ਲੱਖਾਂ ਨਹੀਂ ਕਈ ਕਰੋੜਾਂ ਦੀ ਲੁੱਟ ਹੁੰਦੀ ਆ। ਕੋਈ ਸੁਣਵਾਈ ਹੈਗੀ ਇਹਨਾਂ ਦੀ?
ਇਹ ਸਾਰੇ ਦੱਸੋ ਜੀ, ਪਹਿਲਾਂ ਟੈਂਡਰ ਕਿੰਨੇ ਦਾ ਹੋਇਆ ਸੀ, ਹੁਣ ਕਿੰਨੇ ਦਾ ਹੋਇਆ?
ਹੈ ਜੀ,
ਦੇਖੋ, ਪਹਿਲਾਂ ਟੈਂਡਰ ਕਿੰਨੇ ਦਾ ਹੋਇਆ ਸੀ ਤੇ ਹੁਣ ਕਿੰਨੇ ਦਾ ਹੋਇਆ?
ਐਤਕੀ ਟੈਂਡਰ ਪਤਾ ਕਿੰਨੇ ਦਾ ਹੋਇਆ?
ਕਿ ਸੈਂਟਰ ਸਰਕਾਰ ਨੇ 25% ਵਧਾ ਕੇ ਵਾਧਾ ਦਿੱਤਾ ਜੀ।
ਅੱਛਾ, ਨਹੀਂ ਤੁਹਾਡਾ ਰੇਟ ਵਧਾਇਆ?
ਸੈਂਟਰ ਸਰਕਾਰ ਨੇ, ਹਾਂ, ਸੈਂਟਰ ਸਰਕਾਰ ਨੇ
ਸ਼ਡਿਊਲ ਵਧਾਇਆ ਜੀ, ਉਹਦਾ ਸ਼ਡਿਊਲ ਵਧਾਇਆ ਜੀ, ਪਰ ਪੰਜਾਬ ਗਵਰਨਮੈਂਟ ਨੇ 20% ਘਟਾਤਾ।
ਅੱਛਾ, ਹਾਂ,
ਘਟਾਤਾ।
ਅੱਛਾ ਘਟਾਤਾ।
ਪੰਜਾਬ ਗਵਰਨਮੈਂਟ ਨੇ ਵਧਾਤਾ ਜੀ, ਸੈਂਟਰ ਗਵਰਨਮੈਂਟ ਨੇ ਵਧਾ ਕੇ ਦਿੱਤਾ ਜੀ।
ਹਾਂ ਵੀ
ਪੰਜਾਬ ਗਵਰਨਮੈਂਟ ਘਟਾਉਂਦੀ ਹੈ ਜੀ।
ਤੇ ਪੰਜਾਬ
ਸੈਂਟਰ ਗਵਰਨਮੈਂਟ ਨੇ ਤੁਹਾਨੂੰ 25% ਮਜ਼ਦੂਰਾਂ ਦਾ ਵਧਾਤਾ।
ਵਧਾਤਾ ਜੀ,
ਹਾਂ, ਵੀ ਜਿੰਨੇ ਤੁਹਾਨੂੰ ਪਹਿਲਾਂ ਪੈਸੇ ਮਿਲਦੇ 25% ਵੱਧ ਉਹਨੂੰ ਮਿਲਣਗੇ।
ਇਹਨਾਂ ਨੇ 50 ਤੋਂ 30 ਕਰਤਾ ਜੀ।
ਵੱਧ ਮਿਲਣੀ।
ਪਰ ਪਹਿਲਾਂ ਸਾਡਾ
ਨਹੀਂ, ਇਹਨਾਂ ਨੇ 50 ਤੋਂ 30 ਕਰਤਾ।
ਹੈ
ਇਹਨਾਂ ਨੇ ਤਾਂ ਜਿਹੜਾ ਇੱਕ ਮਿੰਟ, ਇਹ ਆਪਣਾ 50% ਸੀਗਾ ਜੀ ਪਹਿਲਾਂ, ਇਹਨੇ ਭਗਵੰਤ ਮਾਨ ਸਰਕਾਰ ਨੇ 50 ਤੋਂ 30 ਕਰਤਾ,
ਇੱਕ ਇੱਕ ਨਾ ਬੋਲ। ਹਾਂ ਹਾਂ ਹਾਂ,
ਥੋੜਾ ਪਵਨ ਪਿੱਛੇ।
ਬਲਕਿ ਸੈਂਟਰ ਸਰਕਾਰ ਨੇ 25% ਵਾਧਾ ਦਿੱਤਾ ਸੀ।
ਅੱਛਾ,
ਇਹਨੇ ਜਿਹੜਾ ਸੈਂਟਰ ਸਰਕਾਰ ਵਾਲਾ ਵਾਧਾ ਸੀ ਜੀ, ਉਹਨੂੰ ਮੰਨ ਲਾ ਵਾਧਾ ਨਹੀਂ ਮੰਨਿਆ ਤੇ ਉਹਨਾਂ ਨੇ 25% ਵਾਧਾ ਦਿੱਤਾ, ਇਹਨੇ ਆਪਦਾ 20% ਘਟਾ ਦਿੱਤਾ।
ਘਟਾਤਾ,
ਇਹਨੇ ਘਟਾ ਕੇ ਦਿੱਤਾ ਜੀ,
ਮਤਲਬ ਕਿ ਉੱਥੇ ਦਾ ਉੱਥੇ ਹੀ ਆ ਜੀ ਰੇਟ,
ਉੱਥੇ ਹੀ
ਆਪ ਸਰਕਾਰ ਨੇ ਅੱਜ ਘਟਾ
ਉੱਥੇ ਦਾ
ਖੜ ਗਿਆ।
ਕੇ ਦਿੱਤਾ,
ਉੱਥੇ ਆ ਜੀ।
ਅਸਲ ਦਾ ਮੋਟੀ ਜੀ ਗੱਲ ਤਾਂ ਇਹ ਆ, ਜਿੰਨਾ ਤੋਂ ਇਹਨਾਂ ਨੇ ਪੈਸੇ ਲੈਣੇ ਆ ਠੇਕੇਦਾਰਾਂ ਤੋਂ, ਯੂਨੀਅਨ ਦੇ ਪ੍ਰਧਾਨਾਂ ਤੋਂ, ਬੜਾ ਯੂਨੀਅਨ ਦਾ ਪ੍ਰਧਾਨ ਲੱਗਦਾ ਕਾਹਦੀ ਖਾਤਰ ਆ?
ਜੋ ਭੀੜੀ ਆਦਮੀ ਹੋਈ ਹੈ।
ਪਹਿਲੀ ਗੱਲ ਤਾਂ ਇਹ ਹੈ, ਯੂਨੀਅਨ ਹੈ ਹੀ ਕੈਂਸਲ ਹੈ,
ਪੰਜਾਬ 'ਚ ਹੈ ਨਹੀਂ ਕੈਂਸਲ।
ਰੱਦ ਕੀਤੀਆਂ ਹੋਈਆਂ ਨੇ ਸਰਕਾਰਾਂ ਦੀਆਂ, ਫੇਰ ਵੀ ਧੱਕੇਸ਼ਾਹੀ ਆ ਤੇ ਗੁੰਡਾਗਰਦੀ ਤੇ ਹੋਰ ਕੀ ਆ ਇਹ। ਉਹ ਕਾਰਨ ਕੀ, ਉਧਰ ਬਜਿੰਦਰ ਕੌਰ ਨੂੰ ਚੜਾਵਾ ਚੜ ਜਾਂਦਾ, ਗੱਲ ਤਾਂ ਪੈਸੇ ਦੀ ਹੈ। ਚਾਰ ਸਪੇਰੇ ਜਿੰਨੀਆਂ ਯੂਨੀਅਨਾਂ ਦੇ ਉੱਤੇ ਬੰਦੇ ਨੇ ਬਿਠਾਏ ਹੋਏ ਨੇ, ਇਸੇ ਕੰਮ ਕਰਕੇ ਤਾਂ ਬਿਠਾਏ ਹੋਏ ਆ, ਟੈਂਡਰਾਂ ਟੂੰਡਰਾਂ ਦਾ ਕਰਕੇ ਵੀ ਆਹ ਟੈਂਡਰ ਦਵਾ ਦਾਂਗੇ, ਆਹ ਟੈਂਡਰ ਦਵਾ ਦਾਂਗੇ। ਇਹ ਚੋਂ ਅਸੀਂ ਅੱਜ ਸਰਕਾਰ ਨੂੰ ਇਹ ਚੇਤਾਵਨੀ ਰੱਖ ਲਓ ਵੀ ਅਸੀਂ ਪੂਰੇ ਪੰਜਾਬ ਦੇ, ਮੈਂ ਪੱਲੇਦਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਸਲ ਦੇ ਵਿੱਚ ਉਹ ਗੱਲ ਮਾੜੇ ਦਾ ਹਮੇਤੀ ਹਰ ਜਾਂਦਾ। ਮੈਂ ਪਹਿਲੇ ਸਾਰੇ ਮੁੱਦਾ ਚੱਕਿਆ, ਰੌਲਾ ਪਾਇਆ, ਇੱਥੇ ਆ ਕੇ ਰੇਟ ਵੀ ਵਧਾ ਕੇ ਮੈਂ ਗਿਆ ਇੱਥੇ ਡੀਸੀ ਬਠਿੰਡੇ ਕੋਲੇ ਆ ਕੇ, ਪਰ ਵਿੱਚੋਂ ਬੰਦਿਆਂ ਨੂੰ ਇਹਨਾਂ ਨੂੰ ਪੱਟ ਲੈਂਦੇ ਆ ਉਹ। ਵਿੱਚੋਂ ਬੰਦੇ ਪੱਟ ਕੇ ਅੱਧੇ ਬੰਦਿਆਂ ਨੂੰ ਉਹ ਪਾਸੇ ਕਰਕੇ ਅੱਧੇ ਨੂੰ ਪਾਸੇ ਕਰ ਦਿੰਦੇ ਆ, ਉਹ ਨਾਲ ਲਾ ਕੇ ਕੰਮ ਸ਼ੁਰੂ ਕਰਾ ਦਿੰਦੇ ਆ, ਉਹ ਮੁੜ ਕੇ ਬਸ ਗੱਲ ਉੱਥੇ ਰਹਿ ਜਾਂਦੀ ਹੈ। ਇਸੇ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਤੇ ਮੈਂ ਪੂਰੇ ਐਡੀਆਂ ਇਹਨਾਂ ਤਕੜੀਆਂ ਯੂਨੀਅਨਾਂ ਨੇ, ਪਰ ਗੱਲ ਇਹਨਾਂ 'ਚ ਏਕਾ ਹੈ ਨਹੀਂ। ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਸੀਂ ਕੁਛ ਲੈ ਸਕਦੇ ਹੋ। ਇਹ ਤੁਹਾਡੀ ਕੈ ਸਾਲਾਂ ਤੋਂ, ਕੈ ਦਹਾਕਿਆਂ ਤੋਂ ਲਗਾਤਾਰ ਤੁਹਾਡੀ ਲੁੱਟ ਹੁੰਦੀ, ਤੁਹਾਡਾ ਖੂਨ ਚੂਸਿਆ ਜਾ ਰਿਹਾ ਸਾ, ਗਰੀਬ ਦਾ ਖੂਨ ਹੀ ਆ।
ਕੱਲ ਗੋਲੀ ਵੀ ਚਲਾਤੀ ਜੀ ਗਰੀਬਾਂ ਦੇ ਉੱਤੇ ਜੀ।
ਕਿੱਥੇ?
ਪਿੱਛੇ
ਕਿਉਂ ਦਾ ਹਾਂਜੀ ਕੱਲ ਚਲਾਤੀ ਜੀ,
ਭਿੱਖੀ ਪਿੰਡ ਐਸੇ ਮਸਲੇ 'ਚ ਪੱਲੇਦਾਰਾਂ ਦੇ ਉੱਤੇ
ਪੱਲਾ
ਹਾਂ ਬੇਰੋਜ਼ ਦੇ ਵਿੱਚ ਜੀ,
ਕਿਹਨੇ?
ਕੋਈ ਠੇਕੇਦਾਰ
ਮੰਨ ਕੇ ਚੱਲੋ ਠੇਕੇਦਾਰ ਨੇ।
ਠੇਕੇਦਾਰ ਨੇ।
ਪੰਜ ਫਾਇਰ ਕੱਢੇ ਜੀ ਉਹਨੇ।
ਕੱਲ ਭਿੱਖੀ ਪਿੰਡ ਦੱਸ ਰਹੇ ਆ ਵੀ ਪੱਲੇਦਾਰਾਂ ਦੇ ਗੋਲੀ ਵੀ ਚਲਾਤੀ। ਉਹ ਰੌਲਾ ਤਾਂ ਉਹੀ ਹੈ ਨਾ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਤੁਸੀਂ ਡਾਂਗ ਨਹੀਂ ਖਿੱਚਦੇ, ਉਦੋਂ ਫਿਰ ਤੁਸੀਂ ਚਾਚੇ ਮਗਰ ਜਾਂ ਤਾਏ ਮਗਰ ਤੇ ਜਾਂ ਤੁਹਾਡੀਆਂ ਆ ਕੇ ਮਿੰਨਤਾਂ ਕਰ ਲਈਆਂ ਤੇ ਜਾਂ ਚਾਰ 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 ਛਿੱਲੜਦੇ ਤੇ ਤਾਂ ਫਿਰ ਆਪਾਂ ਉਦੋਂ ਕਹਿੰਦੇ ਠੀਕ ਹੈ ਜੀ, ਆਪਾਂ ਇੱਧਰ ਪਾ ਦਿਓ। ਜੇ ਉਦੋਂ ਕਦੇ ਤੁਹਾਡਾ ਏਕਾ ਹੋਵੇ ਨਾ ਵੀ ਸਾਲੇ ਬਣਾ ਲਾਂਗੇ, ਸਾਡੇ ਇੱਧਰ ਬਣੇ ਆ ਤਾਂ।
ਪ੍ਰਧਾਨ ਜੀ, ਤੁਹਾਨੂੰ ਇੱਕ ਹੋਰ ਦਿੰਦੇ ਹਾਂ ਅਸੀਂ ਮੁੱਦਾ। ਜਦੋਂ ਕਾਂਗਰਸ ਸਰਕਾਰ ਸੀਗੀ, ਜਿਹੜੀ ਕਾਰਟਰੇਜ ਅੱਗੇ ਟਰੱਕਾਂ ਦੀ, ਉਹ 120 ਬੱਬ ਤੇ ਸੀ, 19 ਤੇ ਚਲੀ ਗਿਆ।
ਹਾਂ,
ਜਿਹੜੇ ਸਾਡੀ ਕਾਰਟਰੇਜ ਸੀਗੀ, ਸਾਡੀ ਡਰਾਈਵਰ ਸੀਗੀ, ਉਹ ਸਾਡਾ ਹੈਗਾ ਦੇਖੋ ਵੀ 14 ਬੱਬ ਤੇ ਸੀਗਾ ਨਾ ਕਾਰਟਰੇਜ ਦਾ 114 ਤੇ ਸਾਡਾ 74 ਤੇ।
ਹੂੰ ਹੂੰ ਹੂੰ
ਇਹਨਾਂ ਨੇ ਕੀ ਕਰਿਆ ਕਿ ਉਸ ਤੋਂ ਬਾਅਦ ਇਹ ਜਦੋਂ ਇਹਨਾਂ ਦੀ ਆਮ ਆਦਮੀ ਸਰਕਾਰ ਆ ਗਈ, ਉਸ ਤੋਂ ਬਾਅਦ ਇਹਨਾਂ ਨੇ 75 ਚੋਂ 20 ਡਾਤਾ ਜੀ, ਜਿਵੇਂ ਉਹ ਗੁਰਤੇਜ ਜੀ ਨੇ ਦੱਸਿਆ ਵੀ 25 ਬੱਬ ਡਾਤਾ ਇਹਨਾਂ ਨੇ, 50 ਰਹਿ ਗਿਆ ਜੀ।
ਹੂੰ ਹੂੰ ਹੂੰ
ਸੁਣੀ ਚਲੋ ਜੀ। ਉਸ ਤੋਂ ਬਾਅਦ ਹੁਣ ਜਦੋਂ ਦੁਬਾਰੇ ਇਹਨਾਂ ਨੇ ਆਪਦਾ ਡਾਕੂਮੈਂਟ ਕੱਢੇ, 50 ਚ ਉਹਨਾਂ ਨੇ 20 ਫੇੜਾਤਾ।
ਹੂੰ
ਸਾਡਾ ਧਰਨਾ ਲੱਗਿਆ ਸੀਗਾ ਪਹਿਲੇ ਮਹੀਨੇ ਦੀ 7 ਤਰੀਕ ਤੋਂ। ਉਦੋਂ ਬਾਅਦ ਨਾ ਜਦੋਂ ਅਸੀਂ ਕਣਕ ਦਾ ਜਥੇਬੰਦੀਆਂ ਨੂੰ ਲੈ ਕੇ ਕੰਮ ਬੰਦ ਕਰਨ ਤੇ ਆਏ ਸੀ, ਇੱਕ ਆਹ ਲੈਟਰ ਹੈਗਾ ਮੁੱਖ ਸਕੱਤਰ ਦਾ ਵੀ ਤੁਸੀਂ ਇਹ ਜਿਹੜਾ ਤੁਹਾਡਾ ਮੰਗ, ਇਹ ਜਿਹੜੀ ਤੁਹਾਡੀ ਮੰਗ ਆ ਗਈ, ਪਹਿਲੇ ਮਹੀਨੇ ਤੋਂ 5 ਤਰੀਕ ਤੋਂ ਲਾਗੂ ਕੀਤੀ ਜਾਊਗੀ, ਠੇਕੇਦਾਰੀ ਸਿਸਟਮ ਖਤਮ ਕੀਤਾ ਜਾਊਗਾ।
24 ਤੋਂ। ਹਾਂ,
ਉਹਦੇ 'ਚ ਸਰ ਸਾਡੇ ਨਾਲ ਕੋਈ ਬੇਇਨਸਾਫੀ ਹੋਈ ਹੈ। ਉਦੋਂ ਬਾਅਦ ਕੀ ਹੋਇਆ ਇਹਨਾਂ ਨੇ,
ਇੱਕ ਮਿੰਟ, ਇਹ ਜਿਹੜਾ ਤੁਹਾਨੂੰ ਦਿੱਤਾ ਇਹ ਪੰਜਾਬ ਸਰਕਾਰ ਵੱਲੋਂ ਹੈ, ਇਹ ਵਿਚਾਰ ਵਟਾਂਦਰਾ ਕੀਤਾ ਗਿਆ ਵੀ ਭਾਰਤ ਸਰਕਾਰ ਵੱਲੋਂ ਉਕਤ ਮੀਟਿੰਗ ਜੋ ਫੈਸਲਾ ਲਿਆ ਗਿਆ ਉਹ 1/5/24 ਨੂੰ ਲਾਗੂ ਹੋਊਗਾ। ਇਹ ਫੈਸਲਾ ਕੇਵਲ ਯੂਨੀਅਨਾਂ ਵੱਲੋਂ ਦਿੱਤੇ ਗਏ ਸੈਂਟਰਾਂ ਤੇ ਹੀ ਲਾਗੂ ਕੀਤਾ ਜਾਵੇਗਾ। ਠੀਕ, ਇਹ ਤੁਹਾਨੂੰ ਜਿਹੜਾ ਪੰਜਾਬ ਸਰਕਾਰ ਨੇ ਲਿਖਤੀ 29/4/24 ਨੂੰ ਦਿੱਤਾ।
ਮਾਜ ਭਵਨ ਚ
ਅਸਲ ਤਾਂ
ਉਹ 'ਚ ਹੋਰ ਦੱਸਦੇ ਜੀ ਕੀ ਹੋ ਰਿਹਾ।
ਉਹ ਨਹੀਂ ਹੁੰਦਾ ਤਾਂ।
ਸਾਨੂੰ ਵਿਸ਼ਵਾਸ ਦਿਵਾਤਾ ਪੰਜਾਬ ਦੇ ਜ਼ਿੰਮੇਵਾਰਾਂ ਨੂੰ ਵੀ ਤੁਹਾਨੂੰ ਅਸੀਂ 50 ਬੱਬ ਨਾਲ ਰੇਟ ਬਣਾ ਕੇ ਦੇਵਾਂਗੇ। ਹਾਲਾਂਕਿ ਸਾਡੇ ਧਰਨਾ ਉੱਥੇ ਲੱਗਾ ਸੀਗਾ, ਗੁਰਤੇਜ ਵੀ ਸਾਰੇ ਸਾਡੇ ਜਥੇਬੰਦੀਆਂ ਉੱਥੇ ਬੈਠੇ ਸੀ, ਧਰਨਾ ਲੱਗਿਆ ਸੀ ਸਾਡੇ ਉੱਥੇ, ਪੁੱਲੀਆਂ ਤੁਸੀਂ ਦੇਖੀਆਂ ਹੋਣਗੀਆਂ ਮੀਡੀਆ 'ਚ ਵੀ। ਐਂਡ ਤੇ ਆ ਕੇ ਸਾਨੂੰ ਕਹਿੰਦੇ ਵੀ ਇਲੈਕਸ਼ਨ ਚੱਲਦਾਗਾ, ਵੀ ਕੋਡ ਲੱਗਿਆ ਹੋਇਆ, ਵੀ ਤੁਸੀਂ ਤੁਹਾਡਾ ਅਸੀਂ ਕੰਮ ਕਰਾਂਗੇ। ਕਹਿੰਦਾ ਭਾਵ ਵੀ ਵੋਟਾਂ ਨਿਕਾਲ ਗਏ। ਉਦੋਂ ਬਾਅਦ ਕੀ ਕਰਿਆ ਜੀ ਇਹਨਾਂ ਨੇ, ਠੇਕੇਦਾਰ ਇਕੱਠੇ ਕਰੇ, ਕਟਾਰੂ ਚੱਕ ਨੇ ਉਹਨਾਂ ਤੋਂ, ਜਿਵੇਂ ਸਾਨੂੰ ਕਹਿੰਦਾ ਵੀ ਤੁਹਾਨੂੰ ਆਹ ਰੇਟ ਦੇਵਾਂਗੇ, ਸਾਨੂੰ ਵਿਸ਼ਵਾਸ 'ਚ ਰੱਖਿਆ ਸਾਡੇ ਜ਼ਿੰਮੇਵਾਰਾਂ ਨੂੰ। ਉਦੋਂ ਬਾਅਦ ਠੇਕੇਦਾਰਾਂ ਨੂੰ ਬੁਲਾ ਕੇ ਇਹ ਜੇ ਅਸੀਂ ਕਹਾਂਗੇ ਜੀ ਮੋਟੇ ਸੌਦੇ ਹੋਏ ਆ, ਮੋਟੇ ਸੌਦੇ ਹੋਏ ਆ, ਠੇਕੇਦਾਰਾਂ ਨਾਲ ਰਲ ਕੇ ਅਫਸਰਾਂ ਨੇ ਲੈ ਗਏ ਤੇ ਕਟਾਰੂ ਚੱਕ ਨੇ ਲੈ ਗਿਆ। ਸਾਨੂੰ ਉਦੋਂ ਬਾਅਦ ਕੀ ਕਰਿਆ ਜੀ, ਸਾਨੂੰ ਇਹਨਾਂ ਨੇ ਇੱਕ ਪਾਲਿਸੀ ਕੱਢਤੀ ਜਿਹੜਾ 25% ਨਾਲ ਵਾਧਾ ਕਰਕੇ ਆ ਵੀ ਤੁਹਾਨੂੰ ਬੇਸ ਰੇਟ ਨਾਲ ਕੰਮ ਦੇਵਾਂਗੇ, ਜੇ ਠੇਕੇਦਾਰਾਂ ਨੂੰ ਦੇਣਾ ਤਾਂ ਤਿੱਬੇ ਨਾਲ ਦੇਣਾਗੇ। ਇੱਥੇ ਦੇਖ ਲਓ ਜੀ ਲੱਖਾ ਜੀ, ਮਜ਼ਦੂਰਾਂ ਨਾਲ ਬੇਇਨਸਾਫੀ ਨਹੀਂ ਜੀ ਇਹ?
ਧੱਕਾ ਮੈਂ ਤਾਂ ਮੰਨਦਾ।
ਠੇਕੇਦਾਰਾਂ ਨੂੰ ਬੱਬ ਨਾਲ, ਸਾਨੂੰ ਉਹ ਬੇਸ ਰੇਟ ਨਾਲ।
ਹਾਂ ਹਾਂ,
ਇੱਥੇ ਸਾਡੇ ਨਾਲ ਠੇਕੇਦਾਰਾਂ ਨਾਲ ਰਲ ਕੇ ਅਫਸਰਾਂ ਨਾਲ ਬਹੁਤ ਵੱਡੀ ਇਨਸਾਫੀ ਹੋਈ ਆ ਜੀ। ਹੁਣ ਦੇਖ ਲਓ ਜੀ, ਅਸੀਂ ਕਹਿੰਦੇ ਸਾਨੂੰ ਜਿਹੜੀ ਇਹ 30 ਬੱਬ ਕਰਿਆ, ਜੇ ਤੁਹਾਨੂੰ ਦੇਣਾ ਸੀ ਤਾਂ 50 ਨਹੀਂ ਦੇ ਜਾਂਦੇ। ਅਸੀਂ ਠੇਕੇਦਾਰ ਨੂੰ ਕਹਾਂਗੇ ਵੀ ਭਾਈ 50 ਬੱਬ ਦੇ ਟੈਂਡਰ ਪਾਈ, ਸਾਨੂੰ ਵੀ ਰੇਟ ਵਧੀਆ ਬਣ ਜੂ, ਨਾਲ ਤੈਨੂੰ ਵੀ ਦੋ ਪੈਸੇ ਬਣ ਜਾਣਗੇ। ਇਹਨਾਂ ਨੇ ਸਾਨੂੰ ਮਾਂਜ ਕੇ ਰੱਖਿਆ ਜੀ। ਪੰਜਾਬ ਸਰਕਾਰ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਸੀਗਾ, ਇੱਕ ਪੇਪਰ 'ਚ ਖਬਰ ਲੱਗੀ, ਤੁਹਾਨੂੰ ਉਹ ਵੀ ਦੇ ਦਿੰਦੇ ਆ ਜੀ। ਚੀਮੇ ਵੱਲੋਂ ਵੀ ਲੱਗੀ ਹੋਈ ਹੈਗੀ ਤੇ ਇਹ ਭਗਵੰਤ ਵੱਲੋਂ ਵੀ ਲੱਗੀ ਆ। ਕਹਿਣ ਦਾ ਭਾਵ ਪਹਿਲਾਂ ਇਹ ਦੋ ਪਲਾਨ ਐਮਪੀ ਰਹਿ ਗਿਆ, ਇਹਨੇ ਮਜ਼ਦੂਰਾਂ ਦੀ ਆਵਾਜ਼ ਹੀ ਨਹੀਂ ਉਠਾਈ ਇੱਥੇ ਦਿੱਲੀ ਵੀ ਜਾ ਕੇ, ਨਾ ਕਿ ਉਹ ਹੁਣ ਆਵਾਜ਼ ਉਠਾ ਰਿਹਾਗਾ। ਸਾਡੇ ਨਾਲ ਇਹਨੇ ਬਹੁਤ ਧੱਕਾ ਕਰਿਆਗਾ। ਅਸੀਂ ਇਸ ਗੱਲ ਦੀ ਹਰੇਕ ਗੱਲ 'ਚ ਨਿੰਦਿਆ ਕਰਦੇ ਹਾਂ ਇਹਨਾਂ ਨੂੰ ਵੀ ਜਿਹੜੇ ਆਹ ਸਾਡੇ ਟੈਂਡਰ ਪਵਾਏ ਗਏ ਆ। ਹੁਣ ਸਾਡੇ ਸਰਜੀਵ ਹੈ ਕਿ ਬਠਿੰਡੇ ਟੈਂਡਰ ਪਾ ਲਿਆ ਨੇ, ਬਰਨਾਲੇ ਪਾ ਲਿਆ, ਬਿਨਾਂ ਕੁਛ ਹੀ ਪਾ ਲਿਆ ਜੀ।
ਉਹੀ ਜੱਤ ਵਾਲਾ।
ਹਾਂ ਜੀ, ਚਲੋ ਕੋਈ ਵੀ ਆ ਟੈਂਡਰ ਉਹਨਾਂ ਦੇ ਆਪ ਉਹ ਭ੍ਰਿਸ਼ਟਾਚਾਰ 'ਚ ਨੇ।
ਹਾਂ,
ਉਹਨਾਂ ਨੇ ਟੈਂਡਰ ਆਪਦੇ ਭਾਣਜੇ ਦੇ ਨਾਂ ਤੇ ਪਾਇਆਗਾ। ਸਾਡੇ 22 ਤੇ ਹੈਗਾ, ਬਰਨਾਲੇ 29 ਤੇ 19 ਤੇ ਹੈਗਾ, ਇਹ ਬਠਿੰਡੇ ਤੇ ਕਿੰਨੇ ਦਾ ਬਈ ਹੈ ਜੀ?
25 ਤੇ
ਇੱਥੇ 25 ਤੇ ਹੈਗਾ। ਅਸੀਂ ਹੁਣ ਇਹ ਵੀ ਇਹ ਕਰਦੇ ਵੀ ਪਹਿਲੀ ਗੱਲ ਤਾਂ ਡੀਸੀ ਨੂੰ ਕਹਿੰਦੇ ਆ ਵੀ ਇਹ ਜਿਹੜੇ ਉਹਦੇ ਮੁੰਡੇ ਦੇ ਨਾਂ ਤੇ ਟੈਂਡਰ ਹੈਗਾ ਉਹ ਬਾਈਕਾਟ ਹੋਣੇ ਚਾਹੀਦੇ ਆ। ਰਹੀ ਗੱਲ ਮੈਂ ਰਾਮਪੁਰੇ ਦੀ ਗੱਲ ਕਰ ਦਾਂਗਾ, 1 ਕਰੋੜ 10 ਲੱਖ ਰੁਪਈਆ ਉਹਨੇ ਘੱਟ ਜਮ੍ਹਾਂ ਕਰਵਾਇਆ ਰਜੀਵ ਨੇ, 2 ਸਾਲ ਚੱਲ ਗਿਆ ਜੀ ਉਹ।
2 ਸਾਲ ਚੱਲ ਗਿਆ। ਉਦੋਂ ਪਹਿਲਾਂ
ਅੱਛਾ, 1 ਕਰੋੜ 10 ਲੱਖ ਰੁਪਈਆ ਸਰਕਾਰ ਕੋਲ ਜਮ੍ਹਾਂ ਨਹੀਂ ਕਰਾਇਆ?
ਹਾਂਜੀ, ਉਹ ਸਾਡੇ ਖਾਤੇ ਜਮ੍ਹਾਂ ਸੀ ਜੀ, ਉਹ ਸਾਡਾ ਫੰਡ ਸੀ ਜੀ।
ਫੰਡ, ਤੁਹਾਡਾ ਫੰਡ, ਤੁਹਾਡਾ ਫੰਡ। ਹਾਂ,
ਰਹੀ ਗੱਲ ਹੋਰ ਆ ਜੀ, ਇੱਥੇ ਇੱਕ ਮਧੂਰ ਸਿੰਘ ਸੀ, 2018 ਤੋਂ ਚੱਲਿਆ ਸੀਗਾ ਉਹ, 8 ਮੈਂ 20 ਦੀ 8 8 ਦੇ ਇੱਕ ਚੌਥੇ ਮਹੀਨੇ ਜਾ ਕੇ ਉਹਦੀ ਸਪੈਸ਼ਲ ਬੰਦ ਕਰੀ। ਉਹਨੇ ਕਿੰਨਾ ਘੱਟ ਕਰਾਇਆ? 1 ਕਰੋੜ 57 ਲੱਖ ਰੁਪਈਆ।
ਦੇਖੋ ਲੱਖਾ ਜੀ, ਸੁਣੋ।
ਤੁਹਾਡਾ 1 ਕਰੋੜ 57 ਲੱਖ ਗੰਧੂਰ ਖਾ ਗਿਆ।
ਅਸਾਂ ਹੋਰ ਇੱਕ ਗੱਲ ਹੋਰ ਆ ਜੀ ਪ੍ਰਧਾਨ ਜੀ, ਤੁਹਾਨੂੰ ਗੱਲ ਹੋਰ ਦੱਸ ਰਿਆਂਗੇ। ਕਰੋਨਾ ਦੇ ਵਿੱਚ ਸਾਡੇ ਕੋਈ ਮਜ਼ਦੂਰ ਨੂੰ ਕਰੋਨਾ ਨਹੀਂ ਸੀ ਹੋਈ। ਇੱਥੇ ਅਫਸਰਾਂ ਨੂੰ ਕਹਿਤਾ ਵੀ ਰਾਮਪੁਰ ਵਾਲੇ ਪੱਲੇਦਾਰਾਂ ਨੂੰ ਕਰੋਨਾ ਹੋਈ ਆ, ਇਹਨਾਂ ਨੂੰ ਦਫ਼ਤਰ 'ਚ ਨਾ ਵੜਨ ਦੇ। ਸਾਡੇ ਬੰਦੇ ਚਿੱਠੀ ਪੱਤਰ ਦੇਣ ਆਉਂਦੇ ਸੀ, ਅਫਸਰ ਸਾਥੋਂ ਦੋ ਕਦਮ ਦੂਰ ਰਹਿੰਦੇ ਸੀ ਜੀ।
ਉਹਨਾਂ ਦਾ ਮੁਸ਼ਕ ਮਾਰਦਾ ਗਰੀਬਾਂ ਚੋਂ, ਵੋਟਾਂ ਵੇਲੇ ਮੋਹ ਆਉਂਦਾ।
ਨਹੀਂ, ਉਦੋਂ ਕਰੋਨਾ ਵੇਲੇ ਵੀ ਲੋਡ 7 ਕਰੋੜ ਦੇ ਸਪੈਲ ਆ ਜੀ,
ਹਾਂ,
ਐਸਾ ਹੋਰ ਆ ਗੱਲ, ਸਾਨੂੰ ਡੰਡੇ ਮਾਰ ਕੇ ਘਰੋਂ ਕੱਢਦੇ ਸੀ ਕੰਮ ਕਰਵਾ ਕੇ, ਜਿਹੜੇ ਦੂਜੇ ਲੋਕ ਨੇ ਡੰਡੇ ਮਾਰ ਕੇ ਪੁਲਿਸ ਘਰੇ ਵਾੜਦੀ ਸੀਗੀ।
ਮੂਰਤੀਆਂ ਤੇ ਕੋਨੇ ਕੋਨੇ ਤੇ ਜੀ
ਸਾਡੇ ਨਾਲ ਏਡੀ ਬੇਇਨਸਾਫੀ ਹੋਈ ਹੈਗੀ। ਮੈਂ ਰਾਮਪੁਰਾ ਫੂਲ ਤੋਂ ਗੁਰਮੇਲ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਫੂਲ, ਪਿੰਡ ਪੱਖੋ ਕੈਂਚੀਆਂ। ਮੈਂ ਇਹ ਚੀਜ਼ ਦੀ, ਇਹ ਪੰਜਾਬ ਸਰਕਾਰ ਦੀ ਜਿਹੜਾ ਸਾਡੇ ਨਾਲ ਇਹਨੇ ਹੁਣ ਕੁਤਾਹੀ ਕਰੀ ਆ, ਹਲੇ ਵੀ ਸਾਨੂੰ ਲਾਰਾ ਲੱਪਾ ਲਾ ਰਹੇ ਵੀ ਤੁਹਾਡਾ ਕੰਮ ਕਰਾਂਗੇ। ਸਾਡੇ ਪ੍ਰਧਾਨ।
ਨਹੀਂ, ਮੈਨੂੰ ਇੱਕ ਗੱਲ ਦੱਸਿਓ, ਜਿਹੜਾ ਤੁਸੀਂ ਦੱਸਿਆ ਵੀ 1 ਕਰੋੜ 57 ਲੱਖ ਰੁਪਈਆ ਤਾਂ ਤੁਹਾਡਾ ਗਮਦੂਰ ਖਾ ਗਿਆ, 1 ਕਰੋੜ 10 ਲੱਖ ਰੁਪਈਆ ਤੁਹਾਡਾ ਰਜੀਵ ਨੇ ਜਮ੍ਹਾਂ ਨਹੀਂ ਕਰਾਇਆ, ਉਹ ਖਾ ਹੀ ਗਏ ਇੱਕ ਮਤਲਬ ਨੂੰ।
ਹਾਂਜੀ। ਹਾਂਜੀ,
ਖਾਈ ਗਏ।
ਆਈ
ਹੈਂ,
ਸਾਡੇ ਖਾਤੇ 'ਚ ਕਰਾਈ ਨਹੀਂ ਜੀ।
ਅੱਛਾ,
ਉਹ ਤੁਹਾਡੇ ਖਾਤੇ ਜਮ੍ਹਾਂ ਕਰਾਉਣੇ ਹੁੰਦੇ ਆ।
ਪੀਐਫ ਚੜਦਾ ਜੀ ਉਹ।
ਉਹ ਸਾਡਾ 25 ਕਾਢਣਾ ਬਣਦਾ ਜੀ। ਚਲੋ ਅਸੀਂ ਰਾਮਪੁਰਾ ਫੂਲ ਦੇ ਅਸੀਂ ਕਹਿੰਦੇ ਵੀ ਸਾਨੂੰ ਸਾਡਾ ਤੁਸੀਂ 70 ਪੈਸੇ ਨਾ ਕਟਾ ਦਿਓ, ਅਸੀਂ ਪਰ ਗੱਟੇ ਮਗਰ 70 ਪੈਸੇ ਨੂੰ ਰੇਟ ਛੱਡ ਦਿੰਦੇ ਆ ਜੀ।
ਕੋਈ ਸੁਣਵਾਈ ਨਹੀਂ ਯਾਰ, ਕੋਈ ਸੁਣਵਾਈ ਨਹੀਂ।
ਕੋਈ ਐਸਾ ਹੁਣ ਤੁਸੀਂ ਹੁਣ ਦੇਖ ਲਓ ਜੀ, ਸਾਡੇ ਇੱਕ ਮੇਰੇ ਇੱਕ ਵਰਕਰ 5 ਤਰੀਕ ਨੂੰ ਅਸੀਂ ਰੈਲੀ ਕਰੀ ਸੀ ਸੰਗਰੂਰ, ਚਲੋ ਉਹਦੇ ਲਾਠੀ ਚਾਰਜ ਹੋ ਗਿਆ, ਉਹਦੀ 15 ਨੂੰ ਮੌਤ ਹੋ ਗਈ।
ਗੱਲ ਤਾਂ
ਕਹਿਣ ਦਾ ਭਾਵ ਜੀ 15 ਨੂੰ ਮੌਤ ਹੋ ਗਈ। ਅਸੀਂ ਜਦੋਂ ਉਹਦੇ ਡਾਕੂਮੈਂਟ ਦਿੱਤੇ ਪਰਸਨ ਦੇ, ਇਹ ਕਹਿੰਦਾ ਸਾਡਾ 4% ਉਹ ਚ ਕੱਟ ਰਿਹਾ ਜੀ is medical ਖਰਚਾ। ਉਹ ਠੇਕੇਦਾਰ ਨੇ ਉਹਦੀ ਪੇਮੈਂਟ ਨਹੀਂ ਜਮ੍ਹਾਂ ਕਰਵਾਈ। ਕਾਰਨ ਕੀ ਸੀ? ਹੁਣ ਉਹਦੇ ਘਰ ਵਾਲੇ ਦੀ ਪੈਨਸ਼ਨ ਲੱਗੀ 1000 ਰੁਪਿਆ, ਜੇ ਪੂਰੇ ਪੈਸੇ ਜਮ੍ਹਾਂ ਹੋਏ ਉਹਦੀ 2500 ਲੱਗਣੀ ਸੀਗੀ, ਉਹਨੂੰ ਆਈਐਸ ਦੇ ਵਿੱਚੋਂ ਕਲੇਮ ਮਿਲ ਜਾਣਾ ਸੀ ਜੀ।
ਅਸਲ ਦੇ ਵਿੱਚ ਪਤਾ ਕੀ ਆ, ਅਸਲ ਤਾਂ ਮੰਗ ਇਹ ਹੋਣੀ ਚਾਹੀਦੀ ਆ ਵੀ ਜਿਹੜਾ ਅਸੀਂ ਮਾਲ ਢੋਣੇ ਆ, ਗੱਟੇ ਹੀ ਚੱਕਦੇ ਆ, ਉਹਦਾ ਟੈਂਡਰ ਵੀ ਅਸੀਂ ਭਰਾਂਗੇ।
ਨਾ ਨਹੀਂ, ਟੈਂਡਰ ਨਹੀਂ, ਅਸੀਂ ਤਾਂ ਐਂ ਕਹਿੰਦੇ ਜੀ, ਐਂ ਨਹੀਂ ਪ੍ਰਧਾਨ ਜੀ, ਅਸੀਂ ਕਹਿੰਦੇ ਵੀ ਸਾਨੂੰ ਵਿਚੋਲਾ ਕੱਢ ਕੇ ਸਾਨੂੰ ਡਾਇਰੈਕਟ ਪੇਮੈਂਟ ਹੋਵੇ,
ਹਾਂ, ਉਹੀ ਗੱਲ ਮੈਂ ਕਰਦਾ, ਉਹੀ ਮੈਂ ਗੱਲ ਕਰਦਾ।
ਲੱਖਾਂ ਜੀ ਕਰ ਰਹੇ ਆ।
ਠੇਕੇਦਾਰ ਤਾਂ ਹੋਣੇ ਨਹੀਂ ਚਾਹੀਦਾ ਜੀ ਵਿੱਚ, ਸਾਨੂੰ ਡਾਇਰੈਕਟ ਹੀ ਹੋਵੇ ਜੀ।
ਠੇਕੇਦਾਰ ਨਹੀਂ ਹੋਣਾ ਚਾਹੀਦਾ, ਉਹ ਸਿੱਧਾ ਤੁਸੀਂ ਕੰਮ ਕਰਦੇ ਤੁਹਾਡੇ ਕੋਲੇ ਹੋਵੇ।
ਸਿੱਧਾ ਹੋਣਾ ਚਾਹੀਦਾ ਜੀ, ਹਾਂ।
ਠੇਕੇਦਾਰ 2 ਰੁਪਏ ਗੱਟੇ ਮਾਰ ਖਾਈ ਜਾਂਦਾ, ਕਰੋੜਾਂ ਰੁਪਇਆ ਖਾ ਜਾਂਦਾ, ਕਰੋੜਾਂ ਰੁਪਏ ਠੇਕੇਦਾਰ ਇੱਕ ਜ਼ਿਲ੍ਹੇ ਚੋਂ ਹੀ ਤੇ ਕੈ ਜ਼ਿਲ੍ਹੇ ਲਈ ਬੈਠੇ ਆ ਇਹ, ਦੇਖ ਲਾ।
ਖਾਈ ਜਾਂਦਾ ਜੀ। ਜ਼ਿਲ੍ਹੇ ਚੋਂ, ਹਾਂਜੀ ਹਾਂਜੀ। ਇਹ ਤਾਂ ਬਹੁਤ ਲੁੱਟਿਆ ਜੀ ਇਹਨਾਂ ਨੇ ਸਰ ਜੀ।
ਸੋ ਅਸੀਂ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜਨਾਬ, ਇੱਧਰਲੀਆਂ ਉੱਧਰਲੀਆਂ ਛੱਡ ਕੇ ਹਰਿਆਣਾ ਫੇਰ ਜਿੱਤ ਲਿਓ। ਆਹ ਤੇਰੇ ਉਹ ਪੰਜਾਬ ਦੇ ਮਜ਼ਦੂਰ ਨੇ ਜਿਹੜੇ ਵਿਚਾਰੇ ਦਿਨ ਰਾਤ ਇੱਕ ਕੀਤਾ ਤੁਹਾਡੇ ਮਗਰ।
ਇਹਨਾਂ ਨੇ ਵੋਟਾਂ ਪਾ ਕੇ ਤੁਹਾਡੇ 92 ਬੰਦੇ ਜਿਤਾਏ ਸੀ। ਕੋਈ ਇਹਨਾਂ ਨੇ ਪਰਵਾਹ ਨਹੀਂ ਕੀਤੀ। ਬਹੁਤ ਇਹਨਾਂ ਨੂੰ ਲਾਲਚ ਵੀ ਉਦੋਂ ਆਏ, ਬਹੁਤ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੇ ਸਾਹਮਣੇ ਰੱਖੀਆਂ ਗਈਆਂ, ਪਰ ਸਾਰੇ ਇਹ ਇੱਕ ਮੋਰੀ ਲੰਘ ਗਏ ਸੀ। ਅੱਜ ਇਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਬੰਦਾ ਨਹੀਂ। 3 ਸਾਲ ਹੋ ਗਏ ਤੇਰੇ ਚੁਟਕਲੇ ਸੁਣਦਿਆਂ ਨੂੰ, ਤੇਰੇ ਗੱਪ ਸੁਣਦਿਆਂ ਨੂੰ, ਤੇਰੀਆਂ ਕਹਾਣੀਆਂ ਸੁਣਦਿਆਂ ਨੂੰ। ਇਹਨਾਂ ਦੀ ਸਾਰ ਲੈ ਲਾ। ਇਹ ਕੋਡੇ ਹੋ ਗਏ 40 40 50 50 ਸਾਲ ਨੇ, ਪਿਓ ਦਾਦਿਆਂ ਤੋਂ ਲੈ ਕੇ ਅੱਜ ਦੀ ਤੀਜੀ ਚੌਥੀ ਪੀੜ੍ਹੀ ਇਸ ਕੰਮ 'ਚ ਲੰਘ ਚੱਲੀ ਆ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ। ਲਗਾਤਾਰ ਲੁੱਟ ਐਂ ਹੁੰਦੀ ਆ ਰਹੀ ਹੈ। ਸੋ ਉਮੀਦ ਸੀਗੀ ਤੁਹਾਡੇ ਕੋਲੋਂ, ਤੁਸੀਂ ਉਦੋਂ ਸਾਰਿਆਂ ਨਾਲੋਂ ਗਏ ਗੁਜ਼ਰੇ ਆ। ਆ ਸਾਰੇ ਤੇਰੇ ਐਮਐਲਏ, ਤੇਰੇ ਸਾਰੇ ਐਮਐਲਏ ਹਿੱਸਾ ਲੈਂਦੇ ਆ ਠੇਕੇਦਾਰਾਂ ਤੋਂ। ਵਿੱਚੇ ਤੇਰੇ ਮੰਤਰੀ, ਜਿਵੇਂ ਦੱਸਿਆ ਉਹਨਾਂ ਨੇ ਕਿ ਕਟਾਰੂ ਚੱਕ ਨੇ ਠੇਕੇਦਾਰਾਂ ਨਾਲ ਕਰਕੇ ਗੱਲ, ਸਾਰਾ ਜਿਹੜਾ ਹਿੱਸਾ ਪੱਤੀ ਉਹਨਾਂ ਨਾਲ ਕਰ ਲਈ, ਇਹ ਉੱਥੇ ਦੇ ਉੱਥੇ ਵਿਚਾਰੇ ਧੱਕਤੇ। ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਮਸਲੇ ਦਾ ਹੱਲ ਨਾ ਹੋਇਆ, ਮੈਂ ਪੰਜਾਬ ਦੀਆਂ ਮਜ਼ਦੂਰਾਂ ਦੀਆਂ ਯੂਨੀਅਨਾਂ ਨੂੰ, ਕਿਸਾਨਾਂ ਦੀਆਂ ਯੂਨੀਅਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜੋ, ਇਹਨਾਂ ਦੀ ਬਾਂਹ ਫੜੋ। ਵੱਡੇ ਪੱਧਰ ਦੇ ਉੱਤੇ ਪੰਜਾਬ 'ਚ ਅੰਦੋਲਨ ਛੇੜਿਆ ਜਾਵੇ ਵੀ ਇਹਨਾਂ ਮਜ਼ਦੂਰਾਂ ਨੂੰ ਇਹਨਾਂ ਦਾ ਬਣਦਾ ਹੱਕ ਹੈ ਜਿਹੜਾ ਉਹ ਮਿਲਣਾ ਚਾਹੀਦਾ। ਤੇ ਨਹੀਂ ਅਸੀਂ ਭਰਾਵੋ ਤਕੜੇ ਰਹੋ, ਮੈਂ ਤੁਹਾਡੇ ਨਾਲ ਆ। ਤੇ ਆਪਾਂ ਫਿਰ ਇਹਨਾਂ ਨੂੰ ਇੱਥੇ ਨਹੀਂ ਇਹ ਨਹੀਂ ਹੋਊਗਾ ਵੀ ਠੇਕੇਦਾਰ ਆ ਕੇ ਇੱਥੇ ਕੋਈ ਮਾਲ ਚੱਕ ਕੇ ਲੈ ਜੂ, ਕੋਈ ਹੋਰ ਕਰ।
ਠੇਕੇਦਾਰੀ ਸੈੱਟ ਮੁਰਦਾਬਾਦ! ਠੇਕੇਦਾਰੀ ਸੈੱਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।